ਅੱਜ ਗੱਲ ਕਰਾਂਗੇ ਮਾਲਵੇ ਦੇ ਉਹ ਬਹਾਦਰ ਜੱਟ ਯੋਧਿਆਂ ਦੀ ਜਿਨ੍ਹਾਂ ਨੇ ਔਰੰਗਜ਼ੇਬ ਨੂੰ ਸਿੱਧੀ ਟੱਕਰ ਦਿੱਤੀ, ਜਿਨ੍ਹਾਂ ਕਰਕੇ ਔਰੰਗਜ਼ੇਬ ਦਾ ਜਿਉਣਾ ਹਰਾਮ ਹੋ ਗਿਆ ਸੀਗਾ। ਤੀਹ ਸਾਲ ਦਾ ਉਹ ਬਹਾਦਰ ਜੱਟ ਯੋਧਾ ਜਿਹਨੂੰ ਹਰਾਉਣ ਲਈ ਔਰੰਗਜ਼ੇਬ ਨੂੰ ਖੁਦ ਮੈਦਾਨ 'ਚ ਆਉਣਾ ਪਿਆ ਸੀ, ਤੇ ਅਠਾਰਾਂ ਸਾਲ ਦਾ ਉਹ ਨੌਜਵਾਨ ਜੱਟ ਯੋਧਾ ਜਿਹਨੇ ਅਕਬਰ ਦੇ ਮਕਬਰੇ 'ਚੋਂ ਉਹਦੀ ਕਬਰ ਤੋੜ ਕੇ ਉਹਦਾ ਕੰਕਾਲ ਕੱਢ ਕੇ ਅੱਗ ਲਾ ਦਿੱਤੀ ਸੀਗੀ। ਇੱਕ ਗੱਲ ਅਸੀਂ ਜਮਾਂ ਸਟਾਰਟਿੰਗ 'ਚ ਕਲੀਅਰ ਕਰ ਦਿੰਨੇ ਆ ਕਿ ਭੈਣਾਂ ਭਰਾਵਾਂ ਨੂੰ ਇਹ ਨਾ ਲੱਗੇ ਕਿ ਅਸੀਂ ਜੱਟਵਾਦ ਨੂੰ ਪ੍ਰਮੋਟ ਕਰ ਰਹੇ ਹਾਂ ਜਾਂ ਅਸੀਂ ਸਿੱਖਾਂ ਦੀ ਥਾਂ ਤੇ ਜਾਤ ਪਾਤ ਦੀਆਂ ਗੱਲਾਂ ਲਿਆ ਰਹੇ ਹਾਂ। ਜਿਹੜੇ ਜੱਟਾਂ ਦਾ ਅਸੀਂ ਇਤਿਹਾਸ ਅੱਜ ਦੱਸਣ ਲੱਗੇ ਹਾਂ ਉਹ ਸਿੱਖ ਨਹੀਂ ਸੀਗੇ, ਕਿਉਂਕਿ ਜੋ ਸਿੱਖ ਹੀ ਹੋ ਗਿਆ ਹੈ ਫਿਰ ਉਹ ਸਿੱਖ ਹੀ ਆ। ਇਹਨਾਂ ਬਾਰੇ ਗੱਲ ਕਰਨਾ ਕਿਉਂ ਅਸੀਂ ਜ਼ਰੂਰੀ ਸਮਝਿਆ? ਜਦੋਂ ਅਸੀਂ ਔਰੰਗਜ਼ੇਬ ਦਾ ਇਤਿਹਾਸ ਪੜ੍ਹਦੇ ਹਾਂ ਤਾਂ ਪੁਰਾਣੇ ਜਿਹੜੇ ਇਤਿਹਾਸਕਾਰ ਨੇ ਉਹ ਇਹ ਮਾਲਵੇ ਦੇ ਜੱਟਾਂ ਦਾ ਜ਼ਿਕਰ ਕਰਦੇ ਨੇ, ਤਾਂ ਉੱਥੋਂ ਮਨ 'ਚ ਇੱਕ ਕਿਉਰਿਓਸਿਟੀ ਪੈਦਾ ਹੋਈ ਕਿ ਕੌਣ ਸੀਗੇ ਇਹ ਜਿਹੜੇ ਪੁਰਾਣੇ ਇਤਿਹਾਸਕਾਰ ਨੇ, ਜੇ ਉਹ ਮਾਲਵਾ ਕਿਹਨੂੰ ਲਿਖਦੇ ਨੇ। ਔਰੰਗਜ਼ੇਬ ਦੇ ਜਿਹੜੇ ਮੇਨ ਸੂਬੇ ਸੀਗੇ ਉਹਨਾਂ 'ਚੋਂ ਇੱਕ ਮਾਲਵਾ ਸੀਗਾ, ਪਰ ਇਹ ਪੰਜਾਬ 'ਚ ਨਹੀਂ ਸੀਗਾ ਮਾਲਵਾ। ਪੰਜਾਬ ਵਾਲਾ ਮਾਲਵਾ ਹੋਰ ਆ, ਇਹ ਸੀਗਾ ਜਿਹੜਾ ਦਿੱਲੀ ਤੋਂ ਆਗਰਾ ਦੇ ਵਿਚਾਲੇ ਜਿਹੜਾ ਮਥੁਰਾ ਦਾ ਇਲਾਕਾ ਹੈ, ਉੱਥੇ ਕੁਝ ਇਲਾਕਾ ਸੀਗਾ, ਉਹਨੂੰ ਮਾਲਵਾ ਕਿਹਾ ਜਾਂਦਾ ਸੀ। ਬੜਾ ਹੀ ਇੰਪੋਰਟੈਂਟ ਇਲਾਕਾ ਸੀਗਾ। ਇਹ ਮਾਲਵੇ ਦੇ ਜੱਟ ਸੀਗੇ ਜਿਨ੍ਹਾਂ ਨੂੰ ਇਤਿਹਾਸਕਾਰਾਂ ਨੇ ਜੱਟ ਲਿਖਿਆ ਹੈ। ਅੱਜ ਚਾਹੇ ਕਈ ਇਤਿਹਾਸਕਾਰ ਉਹਨਾਂ ਨੂੰ ਜਾਟ ਵੀ ਲਿਖਦੇ ਨੇ, ਹੁਣ ਚਾਹੇ ਜਾਟ ਵੀ ਅਸੀਂ ਕਹਿਣਾ ਸ਼ੁਰੂ ਕਰ ਦਿੱਤਾ ਹੈ, ਪਰ ਇਹ ਜੱਟ ਤੇ ਜਾਟ ਨੇ ਜਿਹੜੇ, ਜਦੋਂ ਇਹਨਾਂ ਦਾ ਇਤਿਹਾਸ ਅਸੀਂ ਪੜ੍ਹਦੇ ਹਾਂ ਤਾਂ ਇਹ ਇੱਕ ਹੀ ਆ, ਇਹਨਾਂ ਦਾ ਓਰੀਜਨ ਇੱਕੋ ਹੀ ਆ। ਹੁਣ ਜੱਟਾਂ ਦਾ ਜੇ ਅਸੀਂ ਹਜ਼ਾਰਾਂ ਸਾਲ ਪੁਰਾਣਾ ਇਤਿਹਾਸ ਚੱਕ ਕੇ ਦੇਖੀਏ ਤਾਂ ਇਤਿਹਾਸਕਾਰ ਇਹ ਲਿਖਦੇ ਨੇ ਕਿ ਇਹ ਇੰਡੋ ਸੀਥੀਅਨ ਲੋਕ ਨੇ, ਯਾਨੀ ਕਿ ਸੀਥੀਆ ਦੇ ਇਲਾਕਿਆਂ ਚੋਂ ਇਹ ਮੱਧ ਏਸ਼ੀਆ ਚੋਂ ਉੱਠ ਕੇ ਆਏ ਸੀਗੇ। ਲੜਦੇ ਲੜਦੇ ਇਹ ਇੰਡੀਆ ਵੱਲ ਨੂੰ ਆਏ ਤੇ ਇੱਥੋਂ ਦੇ ਲੋਕਾਂ ਨਾਲ ਫਿਰ ਇਹਨਾਂ ਦੀਆਂ ਜੰਗਾਂ ਹੋਈਆਂ ਤੇ ਇੱਥੇ ਆ ਕੇ ਫਿਰ ਇਹ ਸਥਾਪਿਤ ਹੋ ਗਏ। ਉਹਨਾਂ ਚੋਂ ਨੇ ਇਹ ਜੱਟ। ਫਿਰ ਜਿਹੜੇ ਬਾਅਦ ਚੋਂ ਸਿੱਖ ਧਰਮ ਚ ਆ ਗਏ ਉਹ ਜੱਟ ਸਿੱਖ ਅਖਵਾਏ, ਤੇ ਜਿਹੜੇ ਫਿਰ ਹਿੰਦੂ ਧਰਮ ਚ ਹੀ ਰਹੇ, ਹਿੰਦੀ ਬੋਲਦੇ ਇਲਾਕਿਆਂ 'ਚ ਚਲੇ ਗਏ, ਉਹਨਾਂ ਨੂੰ ਜਾਟ ਕਹਿਣਾ ਸ਼ੁਰੂ ਕਰ ਦਿੱਤਾ। ਪਰ ਜੱਟ ਅਤੇ ਜਾਟ ਹੈ ਇਹ ਇੱਕੋ ਹੀ ਚੀਜ਼ ਆ। ਹੁਣ ਇੱਕ ਇਹਦੀ ਉਦਾਹਰਨ ਮੈਂ ਤੁਹਾਨੂੰ ਦਿੰਨਾ ਕਿ ਜਿਵੇਂ ਪੰਜਾਬੀ 'ਚ ਅਸੀਂ ਕਹਿੰਦੇ ਆ ਜਲੰਧਰ, ਹਿੰਦੀ 'ਚ ਜਦੋਂ ਉਹਨੂੰ ਕਹਿਣਾ ਹੋਵੇ ਅਸੀਂ ਜਾਲੰਧਰ ਕਹਿੰਦੇ ਆ, ਅਸੀਂ ਨਾਲ ਕੰਨਾ ਐਕਸਟਰਾ ਪਾ ਦਿੰਦੇ ਆ। ਪੰਜਾਬੀ ਦੇ ਸ਼ਬਦ ਨੂੰ ਜਦੋਂ ਹਿੰਦੀ 'ਚ ਕਹਿਣਾ ਹੁੰਦਾ ਤਾਂ ਅਸੀਂ ਕੰਨਾ ਪਾ ਦਿੰਦੇ ਆ। ਜਿਵੇਂ ਪੰਜਾਬੀ 'ਚ ਹੁੰਦਾ ਅੱਖ, ਜਦੋਂ ਉਹਨੂੰ ਹਿੰਦੀ 'ਚ ਕਹਿਣਾ ਅਸੀਂ ਆਂਖ ਕਹਿੰਦੇ ਆ। ਜਿਵੇਂ ਨੱਕ ਨੂੰ ਅਸੀਂ ਨਾਕ ਕਹਿ ਦਿੰਦੇ ਆ। ਐਵੇਂ ਇਤਿਹਾਸਕਾਰਾਂ ਨੇ ਫਿਰ ਜੱਟਾਂ ਨੂੰ ਜਾਟ ਲਿਖਣਾ ਸ਼ੁਰੂ ਕਰ ਦਿੱਤਾ। ਜਿਹੜੇ ਹਿੰਦੀ ਬੋਲਦੇ ਇਲਾਕਿਆਂ 'ਚ ਇਤਿਹਾਸਕਾਰ ਸੀਗੇ ਉਹਨਾਂ ਨੇ ਜੱਟਾਂ ਨੂੰ ਜਾਟ ਲਿਖਿਆ ਹੈ। ਜਿਹੜਾ ਜਿਹੜੇ ਪਰ ਪੁਰਾਣੇ ਇਤਿਹਾਸਕਾਰ ਨੇ ਉਹ ਇਹਨਾਂ ਨੂੰ ਜੱਟ ਹੀ ਲਿਖਦੇ ਨੇ। ਹੁਣ ਇਹਦੇ 'ਚ ਇਹ ਨਹੀਂ ਹੈ ਵੀ ਜੱਟ ਕਹਿਣਾ ਚਾਹੀਦਾ ਜਾਂ ਜਾਟ ਕਹਿਣਾ ਚਾਹੀਦਾ, ਜੋ ਮਰਜ਼ੀ ਕਹਿ ਲਓ, ਪਰ ਇਹਨਾਂ ਦਾ ਓਰੀਜਨ ਇੱਕੋ ਹੀ ਆ। ਹੁਣ ਜੇ ਆਪਾਂ ਅੱਜ ਦੇ ਇਹ ਮਾਲਵੇ ਦੇ ਜੱਟਾਂ ਦੇ ਇਤਿਹਾਸ ਤੇ ਆਈਏ, ਇਹਨਾਂ ਬਾਰੇ ਗੱਲ ਕਰੀਏ ਤਾਂ ਇਹ ਸਮਾਂ ਸੀਗਾ ਸੋਲਾਂ ਸੌ ਉਣਹੱਤਰ ਦਾ। ਉਹ ਸਮਾਂ ਕਿਹੋ ਜਿਹਾ ਸੀਗਾ, ਕੀ ਸਮੇਂ 'ਚ ਚੱਲ ਰਿਹਾ ਸੀ, ਉਹ ਥੋੜ੍ਹਾ ਜਿਹਾ ਕਲੀਅਰ ਕਰ ਦਿੰਦੇ ਹਾਂ ਤਾਂ ਕਿ ਸਮਝਣ 'ਚ ਤੁਹਾਨੂੰ ਸੌਖਾ ਹੋ ਜਾਏ। ਸੋਲਾਂ ਸੌ ਉਣਹੱਤਰ 'ਚ ਔਰੰਗਜ਼ੇਬ ਨੂੰ ਬਾਦਸ਼ਾਹ ਬਣੇ ਨੂੰ ਗਿਆਰਾਂ ਸਾਲ ਹੋ ਗਏ ਸੀਗੇ, ਇਕਵੰਜਾ ਸਾਲ ਉਹਦੀ ਉਮਰ ਸੀ। ਤਾਂ ਜਿਹੜੇ ਨਾਨ ਮੁਸਲਿਮ ਲੋਕ ਸੀਗੇ ਉਹਨਾਂ ਤੇ ਵਾਧੂ ਟੈਕਸ ਲਾਇਆ ਜਾਂਦਾ ਸੀਗਾ ਔਰੰਗਜ਼ੇਬ ਵੱਲੋਂ। ਉਹ ਟੈਕਸ ਕਿਹੋ ਜਿਹਾ ਹੁੰਦਾ ਸੀ? ਉਹ ਟੈਕਸ ਜਿਹਨੂੰ ਆਪਾਂ ਮਾਲੀਆ ਕਹਿ ਦਿੰਦੇ ਆ, ਜਿਹਨੂੰ ਔਰੰਗਜ਼ੇਬ ਇੱਕ ਖਰਾਜ ਦੇ ਰੂਪ 'ਚ ਟੈਕਸ ਲਾਉਂਦਾ ਸੀਗਾ। ਖਰਾਜ ਹੁੰਦਾ ਸੀਗਾ ਕਿ ਜਿਹੜੇ ਵੀ ਕਿਸਾਨ ਨੇ ਕਿ ਉਹ ਕਿਸਾਨ ਆਪਦੀ ਹੀ ਜ਼ਮੀਨ ਤੇ ਖੇਤੀ ਕਰਨ ਲਈ ਸਾਨੂੰ ਟੈਕਸ ਦੇਣ, ਕਿਉਂਕਿ ਤੁਸੀਂ ਇਸਲਾਮੀ ਰਾਜ ਦੇ ਇੱਕ ਬਾਦਸ਼ਾਹ ਦੇ ਰਾਜ 'ਚ ਰਹਿ ਰਹੇ ਹੋ, ਇਸ ਕਰਕੇ ਨਾਨ ਮੁਸਲਿਮ ਲੋਕਾਂ ਨੂੰ ਉਹ ਟੈਕਸ ਦੇਣਾ ਪੈਂਦਾ ਸੀਗਾ। ਮਹਿਸੂਲ ਲਾਇਆ ਜਾਂਦਾ ਸੀ ਇਹਨੂੰ, ਜਿਹਨੂੰ ਚੁੰਗੀ ਵੀ ਕਹਿ ਸਕਦੇ ਆ। ਜਿਵੇਂ ਕੋਈ ਬਿਜ਼ਨਸਮੈਨ ਜਿਹੜੇ ਸੀਗੇ ਨਾਨ ਮੁਸਲਿਮ ਲੋਕ, ਉਹਨਾਂ ਤੋਂ ਪੰਜ ਪਰਸੈਂਟ ਚੁੰਗੀ ਲਈ ਜਾਂਦੀ ਸੀਗੀ, ਜਿਹੜੇ ਮੁਸਲਿਮ ਲੋਕ ਸੀ ਉਹਨਾਂ ਤੋਂ ਕੋਈ ਚੁੰਗੀ ਨਹੀਂ ਲਈ ਜਾਂਦੀ ਸੀ। ਤਾਂ ਇਹ ਇਸ ਤਰੀਕੇ ਨਾਲ ਜਿਹੜੇ ਨਾਨ ਮੁਸਲਿਮ ਲੋਕ ਸੀ ਉਹਨਾਂ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਪਾਇਆ ਜਾਂਦਾ ਸੀਗਾ। ਜੇ ਉਹ ਟੈਕਸ ਨਹੀਂ ਭਰ ਪਾਉਂਦੇ ਸੀ ਤਾਂ ਉਹਨਾਂ ਦੀਆਂ ਔਰਤਾਂ ਨੂੰ ਚੱਕ ਲਿਆ ਜਾਂਦਾ ਸੀਗਾ, ਉਹਨਾਂ ਦੇ ਮੰਦਰ ਢਾਹ ਦਿੱਤੇ ਜਾਂਦੇ ਸੀ ਜਾਂ ਉਹਨਾਂ ਦੇ ਧਾਰਮਿਕ ਸਥਾਨ ਢਾਹ ਦਿੱਤੇ ਜਾਂਦੇ ਸੀ, ਉਹਨਾਂ ਨੂੰ ਗੁਲਾਮ ਬਣਾ ਲਿਆ ਜਾਂਦਾ ਸੀ। ਇਹ ਗੋਕੁਲ ਸਿੰਘ ਪਹਿਲਾ ਉਸ ਮਾਲਵੇ ਦਾ ਜੱਟ ਸੀਗਾ ਜਿਹਨੇ ਬਗਾਵਤ ਸ਼ੁਰੂ ਕੀਤੀ। ਉਹਦੀ ਅਗਵਾਈ 'ਚ ਫਿਰ ਜੱਟਾਂ ਨੇ ਮਨਾ ਕਰ ਦਿੱਤਾ ਕਿ ਅਸੀਂ ਨਹੀਂ ਟੈਕਸ ਦੇਵਾਂਗੇ, ਕਿ ਅਸੀਂ ਆਪਦੀ ਜ਼ਮੀਨ ਤੇ ਕਿਸਾਨੀ ਕਰਦੇ ਹਾਂ, ਅਸੀਂ ਆਪਦੀ ਜ਼ਮੀਨ ਤੇ ਫਸਲਾਂ ਉਗਾਉਂਦੇ ਹਾਂ, ਕਿ ਆਪਦੀ ਜ਼ਮੀਨ ਤੇ ਫਸਲਾਂ ਬੀਜਣ ਦਾ ਅਸੀਂ ਕੋਈ ਟੈਕਸ ਨਹੀਂ ਦੇਵਾਂਗੇ ਔਰੰਗਜ਼ੇਬ ਨੂੰ। ਉਹਨਾਂ ਨੇ ਇੱਕ ਬਗਾਵਤ ਸ਼ੁਰੂ ਕਰ ਦਿੱਤੀ, ਇੱਕ ਬਾਗੀ ਸੁਰ ਦਿਖਾਉਣੇ ਔਰੰਗਜ਼ੇਬ ਨੂੰ ਸ਼ੁਰੂ ਕਰ ਦਿੱਤੇ। ਔਰ ਔਰੰਗਜ਼ੇਬ ਵਾਸਤੇ ਇਹ ਬੜੀ ਬੇਇੱਜ਼ਤੀ ਦੀ ਗੱਲ ਸੀ, ਕਿਉਂਕਿ ਔਰੰਗਜ਼ੇਬ ਪੂਰੇ ਭਾਰਤ 'ਚ ਆਪਦਾ ਹੁਕਮ ਲਾਗੂ ਕਰਨਾ ਚਾਹੁੰਦਾ ਸੀਗਾ, ਪੂਰੇ ਭਾਰਤ ਨੂੰ ਉਹ ਮੁਸਲਿਮ ਦੇਸ਼ ਬਣਾਉਣਾ ਚਾਹੁੰਦਾ ਸੀਗਾ। ਕਿ ਔਰੰਗਜ਼ੇਬ ਦੇ ਦਿੱਲੀ ਦੇ ਬਿਲਕੁਲ ਨਾਲ ਬਗਾਵਤ ਸ਼ੁਰੂ ਹੋ ਗਈ ਤਾਂ ਇਹ ਔਰੰਗਜ਼ੇਬ ਵਾਸਤੇ ਇੱਕ ਬੜੀ ਬੇਇੱਜ਼ਤੀ ਦੀ ਗੱਲ ਸੀ ਕਿ ਲੋਕ ਕਹਿਣਗੇ ਕਿ ਤੇਰੇ ਨਾਲ ਲੱਗਦੇ ਇਲਾਕੇ ਤਾਂ ਤੇਰੀ ਗੱਲ ਨਹੀਂ ਮੰਨਦੇ, ਕਿ ਪੂਰਾ ਭਾਰਤ ਤੇਰੀ ਕੀ ਗੱਲ ਮੰਨੂਗਾ। ਫਿਰ ਔਰੰਗਜ਼ੇਬ ਨੇ ਇੱਥੇ ਇੱਕ ਬੜਾ ਹੀ ਸਖਤ ਫਰਮਾਨ ਜਾਰੀ ਕੀਤਾ ਕਿ ਜੇ ਇਹ ਖਰਾਜ ਦੇਣ ਨੂੰ ਨਹੀਂ ਰਾਜੀ ਤਾਂ ਇਹਨਾਂ ਦੇ ਮੰਦਰ ਢਾਹੋ। ਤਾਂ ਉੱਥੇ ਇਤਿਹਾਸਕਾਰ ਲਿਖਦੇ ਨੇ ਕਿ ਔਰੰਗਜ਼ੇਬ ਦੇ ਕਹਿਣ ਤੇ ਮਥੁਰਾ ਦੇ ਕਈ ਪੁਰਾਤਨ ਮੰਦਰ ਢਾਹੇ ਗਏ ਤੇ ਮੰਦਰ ਢਾਹ ਕੇ ਕਈ ਮੰਦਰਾਂ ਦੀ ਥਾਂ ਤੇ ਮਸਜਿਦਾਂ ਉਸਾਰੀਆਂ ਗਈਆਂ। ਇਸ ਗੱਲ ਦਾ ਰੋਸ ਪੂਰੇ ਇਲਾਕੇ 'ਚ ਸੀ। ਤਾਂ ਉੱਥੇ ਹੀ ਫਿਰ ਗੋਕੁਲ ਜੱਟ ਦੀ ਅਗਵਾਈ 'ਚ ਸਰੋਹਾ ਪਿੰਡ 'ਚ ਇੱਕ ਵੱਡੀ ਮੀਟਿੰਗ ਰੱਖੀ ਗਈ। ਉੱਥੇ ਇਹ ਸਾਰੇ ਜੱਟ ਸੀਗੇ ਜਿਹੜੇ ਕਿਸਾਨ ਸੀਗੇ ਜਾਂ ਹੋਰ ਵੀ ਕਈ ਬਰਾਦਰੀਆਂ ਦੇ ਲੋਕ ਸੀਗੇ, ਉਹ ਗੋਕੁਲ ਜੱਟ ਦੀ ਅਗਵਾਈ 'ਚ ਫਿਰ ਉੱਥੇ ਇਕੱਠੇ ਹੁੰਦੇ ਨੇ ਤੇ ਉੱਥੇ ਫਿਰ ਇੱਕ ਵੱਡੀ ਬਗਾਵਤ ਦਾ ਐਲਾਨ ਕੀਤਾ ਜਾਂਦਾ ਹੈ। ਜਦੋਂ ਇਹ ਮੁਗਲਾਂ ਨੂੰ ਪਤਾ ਚੱਲਦਾ ਹੈ ਤਾਂ ਮਥੁਰਾ ਦਾ ਜਿਹੜਾ ਫੌਜਦਾਰ ਲਾਇਆ ਹੋਇਆ ਸੀਗਾ ਔਰੰਗਜ਼ੇਬ ਨੇ, ਉਹ ਸੀਗਾ ਅਬਦੁਲ ਨਬੀ। ਅਬਦੁਲ ਨਬੀ ਨੂੰ ਪੂਰੀ ਇਹਨੇ ਖੁੱਲੀ ਛੋਟ ਦਿੱਤੀ ਹੋਈ ਸੀ ਕਿ ਇਹ ਜੱਟਾਂ ਨੂੰ ਕੁਚਲ ਦੇ, ਇਹਨਾਂ ਦੀ ਬਗਾਵਤ ਨੂੰ ਕੁਚਲ ਦੇ। ਤਾਂ ਉੱਥੇ ਇਤਿਹਾਸ 'ਚ ਲਿਖਿਆ ਮਿਲਦਾ ਹੈ ਕਿ ਅਬਦੁਲ ਨਬੀ ਫਿਰ ਇੱਕ ਫੌਜ ਲੈ ਕੇ ਗਿਆ, ਆਪਦੀ ਟੁਕੜੀ ਲੈ ਕੇ ਗਿਆ ਤੇ ਉੱਥੇ ਜੱਟਾਂ ਤੇ ਹਮਲਾ ਕਰ ਦਿੱਤਾ ਹੈ। ਉਦੋਂ ਇੱਕ ਚੀਜ਼ ਦੇਖੋਗੇ ਨਾ ਤਾਂ ਉਸ ਸਮੇਂ ਜੱਟ ਨੇ ਜਿਹੜੇ ਇਹ ਇਹ ਹੁਣ ਕਿਸਾਨ ਲੋਕ ਨੇ, ਪਰ ਇਹਨਾਂ ਦੇ ਖੂਨ 'ਚ ਇੱਕ ਉਹ ਜੁਝਾਰੂਪਣ ਆ, ਹੁਣ ਇਹ ਕੋਈ ਪ੍ਰੋਫੈਸ਼ਨਲ ਲੜਾਕੂ ਨਹੀਂ ਸੀਗੇ, ਨਾ ਹੀ ਇਹਨਾਂ ਨੇ ਜੇ ਦੇਖੀਏ ਉਸ ਤੋਂ ਪਹਿਲਾਂ ਕੋਈ ਜੰਗਾਂ ਲੜੀਆਂ ਸੀ, ਪਰ ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਉਸ ਸਮੇਂ ਮੁਗਲਾਂ ਦੀ ਟ੍ਰੇਨਡ ਫੌਜ ਨੂੰ ਇਹਨਾਂ ਨੇ ਬੁਰੇ ਤਰੀਕੇ ਨਾਲ ਹਰਾਇਆ ਤੇ ਇਹ ਗੋਕੁਲ ਜੱਟ ਹੋਣਾਂ ਨੇ ਉਹ ਔਰੰਗਜ਼ੇਬ ਦਾ ਜਿਹੜਾ ਫੌਜਦਾਰ ਸੀਗਾ ਮਥੁਰਾ ਦਾ ਅਬਦੁਲ ਨਬੀ, ਉਹਨੂੰ ਮਾਰਤਾ। ਅਬਦੁਲ ਨਬੀ ਨੂੰ ਮਾਰਨ ਤੋਂ ਬਾਅਦ ਇਹਨਾਂ ਦੇ ਹੌਸਲੇ ਇੰਨੇ ਵੱਧ ਗਏ ਕਿ ਮੁਗਲਾਂ ਦਾ ਗੜ੍ਹ ਮੰਨਿਆ ਜਾਂਦਾ ਇੱਕ ਸੈਦਾਬਾਦ ਇਲਾਕਾ, ਜਿੱਥੇ ਮੁਗਲਾਂ ਦੀ ਚੌਂਕੀ ਹੁੰਦੀ ਸੀ, ਇਹਨਾਂ ਨੇ ਉਹ ਇਲਾਕਾ ਲੁੱਟ ਲਿਆ ਤੇ ਅੱਗ ਲਾ ਦਿੱਤੀ। ਹੁਣ ਇਹ ਝਟਕਾ ਸੀਗਾ ਔਰੰਗਜ਼ੇਬ ਵਾਸਤੇ ਇੱਕ ਵੱਡਾ। ਉਸ ਤੋਂ ਬਾਅਦ ਇਹ ਕਿਹਾ ਜਾਂਦਾ ਹੈ ਕਿ ਇਹਨਾਂ ਨੇ ਪੂਰੇ ਇਲਾਕੇ ਤੇ ਆਪਦਾ ਅਧਿਕਾਰ ਕਰ ਲਿਆ। ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ ਇਲਾਕਾ ਜਿਹੜਾ ਮੁਗਲਾਂ ਦੇ ਤਖਤ ਦੇ ਬਿਲਕੁਲ ਨੇੜੇ ਸੀਗਾ, ਇਹਨਾਂ ਦੇ ਇਲਾਕਿਆਂ 'ਚ ਮੁਗਲਾਂ ਦੇ ਝੰਡੇ ਦਿਖਣੇ ਬੰਦ ਹੋ ਗਏ ਸੀ। ਹੁਣ ਔਰੰਗਜ਼ੇਬ ਉਸ ਸਮੇਂ ਉਲਝਿਆ ਹੋਇਆ ਸੀਗਾ ਦੱਖਣ 'ਚ, ਛਤਰਪਤੀ ਸ਼ਿਵਾਜੀ ਦੇ ਨਾਲ ਉਹ ਜੰਗਾਂ ਕਰ ਰਿਹਾ ਸੀ। ਉੱਥੇ ਜਦੋਂ ਖਬਰ ਪਹੁੰਚੀ ਕਿ ਮਾਲਵੇ ਦੇ ਜੱਟਾਂ ਨੇ ਵੱਡੀ ਬਗਾਵਤ ਕਰ ਦਿੱਤੀ, ਆਪਣੇ ਇਲਾਕੇ ਲੁੱਟ ਲਏ ਨੇ, ਤਾਂ ਫਿਰ ਔਰੰਗਜ਼ੇਬ ਨੂੰ ਉੱਥੇ ਖੁਦ ਆਉਣਾ ਪਿਆ ਸੀਗਾ ਜੰਗ ਦੇ ਮੈਦਾਨ 'ਚ। ਇੱਕ ਵੱਡੀ ਫੌਜ ਲੈ ਕੇ ਫਿਰ ਔਰੰਗਜ਼ੇਬ ਆਇਆ। ਹਸਨ ਅਲੀ ਦੀ ਜ਼ਿੰਮੇਵਾਰੀ ਲਾਈ ਗਈ। ਹਸਨ ਅਲੀ ਇੱਕ ਵੱਡੀ ਫੌਜ ਦੀ ਟੁਕੜੀ ਲੈ ਕੇ ਆਇਆ ਤੇ ਤਿੰਨ ਦਿਨਾਂ ਤੱਕ ਉਹ ਜੰਗ ਹੋਈ। ਹੁਣ ਇੱਕ ਚੀਜ਼ ਦੇਖੋ ਕਿ ਇਹਨਾਂ ਦੀ ਜਿਹੜੀ ਗਿਣਤੀ ਸੀ ਉਹ ਬਹੁਤ ਘੱਟ ਸੀਗੀ, ਔਰੰਗਜ਼ੇਬ ਇੱਕ ਵੱਡੀ ਫੌਜ ਲੈ ਕੇ ਆਇਆ ਸੀਗਾ ਔਰ ਤਿੰਨ ਦਿਨ ਤੱਕ ਮੁਗਲਾਂ ਨੂੰ ਇਹਨਾਂ ਨੇ ਬਾਣੀ ਪਾਈ ਰੱਖਿਆ। ਜਿੱਤਦੀ ਜਿੱਤਦੀ ਜੰਗ ਫਿਰ ਇਹ ਹਾਰ ਗਏ ਉੱਥੇ। ਉੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਉਹ ਤਿਲਪਤ ਦੀ ਜੰਗ ਦੇ ਨਾਲ ਮਸ਼ਹੂਰ ਆ। ਤਿੰਨ ਦਿਨ ਉਹ ਜੰਗ ਚੱਲੀ ਸੀਗੀ। ਉਹ ਜੰਗ 'ਚ ਘੱਟ ਗਿਣਤੀ 'ਚ ਹੋਣ ਦੇ ਬਾਵਜੂਦ ਵੀ ਇਹਨਾਂ ਨੇ ਬਿਲਕੁਲ, ਨਾਲੇ ਅਨਟ੍ਰੇਨਡ ਹੋਣ ਦੇ ਬਾਵਜੂਦ, ਕੋਈ ਵੱਡੇ ਹਥਿਆਰ ਨਹੀਂ ਸੀਗੇ ਉਹਨਾਂ ਕੋਲ। ਮੁਗਲਾਂ ਕੋਲ ਤਕੜੇ ਹਥਿਆਰ ਵੀ ਸੀ ਤੇ ਉਹਨਾਂ ਕੋਲ ਟ੍ਰੇਨਡ ਫੌਜ ਵੀ ਸੀਗੀ। ਇੱਥੇ ਤਿਲਪਤ ਦੀ ਜੰਗ 'ਚ ਜੱਟਾਂ ਨੇ ਚਾਰ ਹਜ਼ਾਰ ਮੁਗਲ ਮਾਰੇ ਸੀ ਤਿੰਨ ਦਿਨਾਂ 'ਚ ਔਰ ਤਿੰਨ ਹਜ਼ਾਰ ਜੱਟ ਉਸ ਜੰਗ 'ਚ ਸ਼ਹੀਦ ਹੋਏ ਸੀਗੇ। ਔਰ ਉੱਥੇ ਫਿਰ ਇੱਕ ਬੜੀ ਮੁਸ਼ੱਕਤ ਦੇ ਬਾਅਦ ਫਿਰ ਇਹ ਗੋਕੁਲ ਸਿੰਘ ਨੂੰ, ਗੋਕਲਾ ਜੱਟ ਵੀ ਜਿਸ ਨੂੰ ਲਿਖਿਆ ਗਿਆ ਹੈ, ਇਹਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ। ਤਿਲਪਤ ਤੋਂ ਫਿਰ ਇਹਨੂੰ ਆਗਰੇ ਲੈ ਆਇਆ ਗਿਆ ਤੇ ਇਹਦੇ ਸਰੀਰ ਦੇ ਟੁਕੜੇ ਟੁਕੜੇ ਕਰਕੇ ਇਹਨੂੰ ਸ਼ਹੀਦ ਕੀਤਾ ਗਿਆ। ਤਾਂ ਇਸ ਤਰੀਕੇ ਨਾਲ ਔਰੰਗਜ਼ੇਬ ਨੇ ਇਹ ਜੱਟਾਂ ਦੀ ਬਗਾਵਤ ਉਹਨੇ ਸੋਚਿਆ ਕਿ ਮੈਂ ਦਬਾ ਦਿੱਤੀ ਆ। ਸੋਲਾਂ ਸੌ ਸੱਤਰ ਦੀ ਇਹ ਘਟਨਾ ਹੈ। ਸੋਲਾਂ ਸੌ ਸੱਤਰ ਚ ਔਰੰਗਜ਼ੇਬ ਨੇ ਗੋਕਲਾ ਜੱਟ ਨੂੰ ਮਾਰ ਕੇ ਜੱਟਾਂ ਦੀ ਬਗਾਵਤ ਦਬਾਈ, ਪਰ ਸੋਲਾਂ ਸੌ ਸੱਤਰ ਚ ਇੱਕ ਹੋਰ ਜੱਟ ਯੋਧੇ ਦਾ ਜਨਮ ਹੋਇਆ ਜਿਹਦਾ ਨਾਮ ਹੈ ਰਾਜਾ ਰਾਮ ਸਿੰਘ, ਜੋ ਅੱਗੇ ਜਾ ਕੇ ਔਰੰਗਜ਼ੇਬ ਨੂੰ ਅੱਖਾਂ ਦਿਖਾਏਗਾ, ਔਰੰਗਜ਼ੇਬ ਦੇ ਵਿਰੁੱਧ ਇੱਕ ਵੱਡੀ ਬਗਾਵਤ ਖੜੀ ਕਰੇਗਾ। ਹੁਣ ਇਹ ਕਿਉਂਕਿ ਇੱਕ ਵੱਡੀ ਬਗਾਵਤ ਨੂੰ ਬਹੁਤ ਬੁਰੇ ਤਰੀਕੇ ਨਾਲ ਦਬਾਇਆ ਗਿਆ ਸੀ, ਇਸ ਕਰਕੇ ਇਹ ਕਈ ਸਾਲ ਸ਼ਾਂਤ ਰਹੇ। ਸਖਤਾਈ ਵੀ ਵਧਾ ਦਿੱਤੀ ਇਹਨਾਂ ਦੇ ਇਲਾਕਿਆਂ 'ਚ ਔਰੰਗਜ਼ੇਬ ਨੇ। ਇਸ ਤੋਂ ਨੌ ਸਾਲ ਬਾਅਦ ਉਹ ਸਮਾਂ ਆਉਂਦਾ ਹੈ ਜਦੋਂ ਔਰੰਗਜ਼ੇਬ ਨੇ ਇੱਕ ਬਹੁਤ ਤਾਨਾਸ਼ਾਹੀ ਹੁਕਮ ਜਾਰੀ ਕੀਤਾ ਸੀਗਾ। ਔਰੰਗਜ਼ੇਬ ਨੇ ਗੋਕੁਲ ਸਿੰਘ ਦੀ ਮੌਤ ਤੋਂ ਨੌ ਸਾਲ ਬਾਅਦ ਔਰੰਗਜ਼ੇਬ ਨੇ ਜਜ਼ੀਆ ਟੈਕਸ ਲਾਗੂ ਕੀਤਾ ਸੀਗਾ। ਜਜ਼ੀਆ ਟੈਕਸ ਇਤਿਹਾਸਕਾਰ ਇਹ ਮੰਨਦੇ ਨੇ ਕਿ ਮੁਗਲ ਇਤਿਹਾਸ 'ਚ ਸਭ ਤੋਂ ਜਿਹੜਾ ਸਖਤ ਟੈਕਸ ਜਾਂ ਬਾਕੀ ਧਰਮਾਂ ਨੂੰ ਦਬਾਉਣ ਵਾਸਤੇ ਸਭ ਤੋਂ ਵੱਡਾ ਕਦਮ ਮੰਨਿਆ ਜਾਂਦਾ ਹੈ। ਹੁਣ ਜਜ਼ੀਆ ਟੈਕਸ ਬਾਰੇ ਥੋੜਾ ਜਿਹਾ ਦੱਸ ਦਿੰਦੇ ਹਾਂ। ਉਹ ਟੈਕਸ ਤਾਂ ਇਹਨਾਂ ਨੇ ਪਹਿਲਾਂ ਵੀ ਲਾਏ ਹੋਏ ਸੀਗੇ। ਜਜ਼ੀਆ ਟੈਕਸ ਸੀਗਾ ਜਿਹੜਾ, ਇਹਨੂੰ ਪ੍ਰੋਟੈਕਸ਼ਨ ਟੈਕਸ ਵੀ ਕਿਹਾ ਜਾਂਦਾ ਸੀਗਾ। ਯਾਨੀ ਕਿ ਔਰੰਗਜ਼ੇਬ ਦਾ ਇਹ ਮੰਨਣਾ ਸੀਗਾ, ਤੁਸੀਂ ਸਾਨੂੰ ਟੈਕਸ ਦਿਓ, ਤੁਸੀਂ ਚਾਹੇ ਕੋਈ ਵੀ ਕੰਮ ਨਹੀਂ ਕਰਦੇ, ਤੁਸੀਂ ਸਾਹ ਵੀ ਲੈ ਰਹੇ ਹੋ ਜੇ, ਸਾਨੂੰ ਸਾਹ ਲੈਣ ਦਾ ਵੀ ਆਪਦਾ ਟੈਕਸ ਦਿਓ, ਕਿਉਂਕਿ ਤੁਸੀਂ ਸਾਡੇ ਰਾਜ 'ਚ ਜੋ ਹਵਾ ਹੈ ਉਹਦੇ 'ਚ ਸਾਹ ਲੈ ਰਹੇ ਹੋ। ਤੁਸੀਂ ਸੋਚ ਕੇ ਦੇਖੋ, ਤੁਹਾਨੂੰ ਸਾਹ ਲੈਣ ਦਾ ਵੀ ਜੇ ਟੈਕਸ ਦੇਣਾ ਪਵੇ, ਉਹ ਕਿੰਨਾ ਔਖਾ ਹੋ ਜਾਊਗਾ ਸਾਹ ਲੈਣਾ ਵੀ। ਤਾਂ ਜਿਹੜਾ ਇਹ ਟੈਕਸ ਸੀਗਾ, ਇਹ ਬਾਕੀ ਧਰਮਾਂ ਨੂੰ ਸਿਰਫ ਦਬਾਉਣ ਵਾਸਤੇ ਲਗਾਇਆ ਗਿਆ ਸੀਗਾ। ਇਹ ਟੈਕਸ ਉਹੀ ਟੈਕਸ ਆ ਜੋ ਅਕਬਰ ਨੇ ਖਤਮ ਕੀਤਾ ਸੀਗਾ। ਅਕਬਰ ਤੋਂ ਪਹਿਲਾਂ ਵੀ ਜਿਹੜੇ ਮੁਸਲਿਮ ਸ਼ਾਸਕ ਰਹੇ ਨੇ, ਉਹ ਵੀ ਇਹ ਟੈਕਸ ਲੈਂਦੇ ਸੀ, ਪਰ ਅਕਬਰ ਨੇ ਇਹ ਟੈਕਸ ਖਤਮ ਕਰ ਦਿੱਤਾ ਸੀਗਾ। ਤਾਂ ਹੀ ਹੁਣ ਅਕਬਰ ਦਾ ਨਾਮ ਜਦੋਂ ਅਸੀਂ ਲੈਂਦੇ ਆ ਤਾਂ ਬਾਕੀ ਮੁਗਲਾਂ ਵਾਂਗੂ ਅਕਬਰ ਨੂੰ ਨਫ਼ਰਤ ਨਹੀਂ ਕੀਤੀ ਜਾਂਦੀ, ਕਿਉਂਕਿ ਅਕਬਰ ਨੇ ਇੱਥੇ ਜਨਤਾ ਦਾ ਸੋਚਿਆ ਸੀ। ਅਕਬਰ ਨੇ ਜੋ ਆਪਣੇ ਰਾਜ 'ਚ ਟੈਕਸ ਖਤਮ ਕੀਤਾ ਸੀਗਾ, ਔਰੰਗਜ਼ੇਬ ਨੇ ਉਹ ਦੁਬਾਰਾ ਕਈ ਸਾਲਾਂ ਬਾਅਦ ਉਹ ਲਾਗੂ ਕਰ ਦਿੱਤਾ। ਤਾਂ ਉੱਥੇ ਹੁਣ ਇਤਿਹਾਸਕਾਰ ਇਹ ਲਿਖਦੇ ਨੇ ਕਿ ਜਦੋਂ ਟੈਕਸ ਇਹ ਵਸੂਲਿਆ ਵੀ ਜਾਂਦਾ ਸੀ ਨਾ, ਤਾਂ ਬੜਾ ਸ਼ਰਮਿੰਦਾ ਕੀਤਾ ਜਾਂਦਾ ਸੀ ਲੋਕਾਂ ਨੂੰ। ਉੱਥੇ ਉਹਨਾਂ ਨੂੰ ਦਿਖਾਇਆ ਜਾਂਦਾ ਸੀ ਕਿ ਤੁਸੀਂ ਕਿੰਨੇ ਨੀਵੇਂ ਹੋ। ਉੱਥੇ ਜੋ ਇਹਨੇ ਟੈਕਸ ਕਲੈਕਟਰ ਅਧਿਕਾਰੀ ਲਾਏ ਵੇ ਸੀਗੇ, ਉਹ ਮੁਸਲਮਾਨ ਸੀਗੇ। ਜਦੋਂ ਨਾਨ ਮੁਸਲਿਮ ਲੋਕ ਜਦੋਂ ਟੈਕਸ ਦੇਣ ਆਉਂਦੇ ਸੀ, ਤਾਂ ਉੱਥੇ ਇੱਕ ਇਤਿਹਾਸਕਾਰ ਨੇ ਵਿਲੀਅਮ ਇਰਵਿਨ, ਉਹ ਇਹ ਲਿਖਦੇ ਨੇ ਕਿ ਉਹਨਾਂ ਨੂੰ ਕਿਹਾ ਜਾਂਦਾ ਸੀ ਕਿ ਤੁਸੀਂ ਨੰਗੇ ਪੈਰੀ ਆਓ। ਉੱਥੇ ਹੋਰ ਵੀ ਬੜੀਆਂ ਸਖਤਾਈਆਂ ਲਾਈਆਂ ਔਰੰਗਜ਼ੇਬ ਨੇ। ਔਰੰਗਜ਼ੇਬ ਨੇ ਪਾਲਕੀ ਤੇ ਘੁੰਮਣਾ ਬੰਦ ਕਰ ਦਿੱਤਾ। ਇਹ ਕਹਿ ਦਿੱਤਾ ਕਿ ਜਿਹੜੇ ਨਾਨ ਮੁਸਲਿਮ ਲੋਕ ਨੇ, ਉਹ ਵਧੀਆ ਕੱਪੜੇ ਨਹੀਂ ਪਾ ਸਕਦੇ, ਉਹ ਘੋੜਿਆਂ ਤੇ ਨਹੀਂ ਬੈਠ ਸਕਦੇ, ਉਹ ਆਪਦੇ ਕੋਲ ਸ਼ਸਤਰ ਨਹੀਂ ਰੱਖ ਸਕਦੇ। ਉਹ ਇਹ ਸਮਾਂ ਸੀਗਾ ਜਦੋਂ ਬਿਲਕੁਲ ਇਹਨੇ ਗਲਾ ਘੋਟ ਕੇ ਰੱਖ ਦਿੱਤਾ ਸੀਗਾ ਔਰੰਗਜ਼ੇਬ ਨੇ ਕਿ ਜਿਹੜੇ ਦੂਜੇ ਧਰਮਾਂ ਦੇ ਲੋਕ ਨੇ, ਸਿੱਧਾ ਇਹ ਮੈਸੇਜ ਸੀਗਾ ਕਿ ਤੁਸੀਂ ਗੁਲਾਮ ਹੋ। ਹੁਣ ਇਹ ਸਮਾਂ ਹੈਗਾ ਸੋਲਾਂ ਸੌ ਉਨਾਸੀ ਦਾ ਸਮਾਂ। ਫਿਰ ਇਹ ਸੋਲਾਂ ਸੌ ਉਨਾਸੀ ਦੇ ਸਮੇਂ 'ਚ ਉਦੋਂ ਜਿਹੜਾ ਰਾਜਾ ਰਾਮ ਸਿੰਘ ਸੀਗਾ, ਜੱਟਾਂ ਦਾ ਅਗਲਾ ਜਿਹੜਾ ਬਾਗੀ ਸੀਗਾ, ਉਦੋਂ ਉਹਦੀ ਉਮਰ ਸੀਗੀ ਸਿਰਫ ਨੌ ਸਾਲ। ਉਦੋਂ ਨੌ ਦਸ ਸਾਲ ਦੀ ਉਮਰ 'ਚ ਫਿਰ ਉਹਨੇ ਬਗਾਵਤ ਸ਼ੁਰੂ ਕੀਤੀ। ਤੇ ਸੋਚ ਕੇ ਦੇਖੋ, ਉਹ ਸਿਰਫ ਦਸ ਕੁ ਸਾਲ ਦੇ ਇੱਕ ਨੌਜਵਾਨ ਨੇ ਔਰੰਗਜ਼ੇਬ ਦੇ ਕਿਵੇਂ ਨਾਸੀ ਧੂਆਂ ਲਿਆਂਦਾ, ਉਹ ਤੁਹਾਨੂੰ ਅੱਗੇ ਦੱਸਦੇ ਹਾਂ। ਹੁਣ ਆਪਾਂ ਸੇਮ ਥੋੜਾ ਜਿਹਾ ਇਹ ਸਮਝ ਲੈਂਦੇ ਹਾਂ ਕਿ ਉਦੋਂ ਪੰਜਾਬ 'ਚ ਕੀ ਚੱਲ ਰਿਹਾ ਸੀਗਾ। ਸੋਲਾਂ ਸੌ ਉਨਾਸੀ 'ਚ ਸੀਗੇ ਗੁਰੂ ਗੋਬਿੰਦ ਸਿੰਘ ਜੀ। ਗੁਰੂ ਗੋਬਿੰਦ ਸਿੰਘ ਜੀ ਦੀ ਉਮਰ ਜੇ ਆਪਾਂ ਉਦੋਂ ਦੇਖੀਏ ਤਾਂ ਉਹ ਬਾਰਾਂ ਤੇਰਾਂ ਸਾਲ ਦੇ ਸੀ। ਉਦੋਂ ਪੂਰੇ ਦੇਸ਼ 'ਚ ਇਹ ਮੈਸੇਜ ਇੱਕ ਗਿਆ ਹੋਇਆ ਸੀ ਕਿ ਤੁਸੀਂ ਗੁਲਾਮ ਹੋ, ਤੁਸੀਂ ਟੈਕਸ ਦਿਓ, ਤੁਸੀਂ ਪਾਲਕੀ ਦਾ ਅਧਿਕਾਰ ਨਹੀਂ ਹੈ ਤੁਹਾਨੂੰ, ਤੁਹਾਨੂੰ ਸ਼ਸਤਰ ਰੱਖਣ ਦਾ ਅਧਿਕਾਰ ਨਹੀਂ ਹੈ, ਤੁਹਾਨੂੰ ਘੋੜੇ ਰੱਖਣ ਦਾ ਅਧਿਕਾਰ ਨਹੀਂ ਹੈ। ਉਹ ਸਮੇਂ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਸਾਲ ਦੀ ਉਮਰ 'ਚ ਰਣਜੀਤ ਨਗਾਰਾ ਤਿਆਰ ਕੀਤਾ ਸੀਗਾ। ਉਹ ਔਰੰਗਜ਼ੇਬ ਨੂੰ ਸਿੱਧਾ ਸਿੱਧਾ ਇੱਕ ਚੈਲੰਜ ਸੀਗਾ, ਕਿਉਂਕਿ ਨਗਾਰਾ ਉਦੋਂ ਬਾਦਸ਼ਾਹਤ ਦੀ ਨਿਸ਼ਾਨੀ ਸੀ। ਨਗਾਰਾ ਕੋਈ ਇੱਕ ਕੋਈ ਇਹ ਨਹੀਂ ਸੀ ਕਿ ਕੋਈ ਛੋਟਾ ਮੋਟਾ ਇੰਸਟਰੂਮੈਂਟ ਨਹੀਂ ਸੀਗਾ। ਨਗਾਰਾ ਉਦੋਂ ਬਾਦਸ਼ਾਹ ਰੱਖਦੇ ਹੁੰਦੇ ਸੀ। ਉਦੋਂ ਨਗਾਰਾ ਰੱਖਣ ਦਾ ਅਧਿਕਾਰ ਸਿਰਫ ਬਾਦਸ਼ਾਹ ਕੋਲ ਹੁੰਦਾ ਸੀ। ਉਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਤੇਰਾਂ ਸਾਲ ਦੀ ਉਮਰ 'ਚ, ਜਦੋਂ ਪੂਰਾ ਭਾਰਤ ਔਰੰਗਜ਼ੇਬ ਦੇ ਇਹ ਨਾਦਰਸ਼ਾਹੀ ਫਰਮਾਨ ਤੋਂ, ਇਹ ਤਾਨਾਸ਼ਾਹੀ ਫਰਮਾਨ ਤੋਂ ਡਰ ਰਿਹਾ ਸੀ, ਤੇਰਾਂ ਸਾਲ ਦੀ ਉਮਰ 'ਚ ਗੁਰੂ ਗੋਬਿੰਦ ਸਿੰਘ ਜੀ ਨੇ ਨਗਾਰਾ ਤਿਆਰ ਕਰਵਾਇਆ। ਨਗਾਰਾ ਜਦੋਂ ਵੱਜਦਾ ਸੀਗਾ ਤਾਂ ਉਹ ਨਗਾਰੇ ਤੋਂ ਹੀ ਫਿਰ ਜਿਹੜੇ ਦੁਸ਼ਮਣ ਸੀਗੇ ਉਹ ਕੰਬ ਜਾਂਦੇ ਸੀਗੇ। ਉਹ ਸਿੱਧਾ ਚੈਲੰਜ ਸੀਗਾ ਗੁਰੂ ਗੋਬਿੰਦ ਸਿੰਘ ਜੀ ਦਾ ਕਿ ਅਸੀਂ ਗੁਲਾਮ ਨਹੀਂ ਆ, ਅਸੀਂ ਆਜ਼ਾਦ ਹਾਂ, ਅਸੀਂ ਤੈਨੂੰ ਕੋਈ ਟੈਕਸ ਨਹੀਂ ਦੇਵਾਂਗੇ। ਨਾ ਹੀ ਕਿਸੇ ਇਤਿਹਾਸਕਾਰ ਨੇ ਲਿਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਕਿਸੇ ਵੀ ਤਰੀਕੇ ਦਾ ਮੁਗਲਾਂ ਨੂੰ ਕੋਈ ਵੀ ਟੈਕਸ ਦਿੱਤਾ ਹੋਵੇ। ਸਿੱਖਾਂ ਦੇ ਨਾਲ ਨਾਲ ਹੋਰ ਕਈ ਬਹਾਦਰ ਲੋਕ ਵੀ ਸੀਗੇ ਜਿਹੜੇ ਔਰੰਗਜ਼ੇਬ ਦੇ ਇਹ ਨਾਦਰਸ਼ਾਹੀ ਫਰਮਾਨ, ਇਹ ਤਾਨਾਸ਼ਾਹੀ ਫਰਮਾਨ ਨੂੰ ਅੱਖਾਂ ਦਿਖਾ ਰਹੇ ਸੀ। ਉਹਨਾਂ ਚੋਂ ਇੱਕ ਸੀ ਇਹ ਮਾਲਵੇ ਦਾ ਰਾਜਾ ਰਾਮ ਸਿੰਘ। ਤਾਂ ਉਦੋਂ ਉਮਰ ਵੀ ਦੇਖੋ ਸਿਰਫ ਦਸ ਸਾਲ ਦੀ ਇਹਦੀ ਉਮਰ ਆ। ਹੁਣ ਇੱਕ ਚੀਜ਼ ਦੇਖੋ ਕਿ ਇਹ ਦਸ ਸਾਲ ਦਾ ਇੱਕ ਨੌਜਵਾਨ ਇਹ ਇੰਨਾ ਵੱਡਾ ਲੀਡਰ ਕਿਵੇਂ ਬਣ ਗਿਆ ਜੱਟਾਂ ਦਾ, ਇਹ ਮਾਲਵੇ ਦੇ ਜੱਟਾਂ ਦਾ, ਉਹ ਮਥੁਰਾ ਦੇ ਲੋਕਾਂ ਦਾ ਇੰਨਾ ਵੱਡਾ ਲੀਡਰ ਕਿਵੇਂ ਬਣ ਗਿਆ? ਕਿਉਂਕਿ ਜੇ ਦੇਖੀਏ ਤਾਂ ਇਹਨੂੰ ਕੋਈ ਵਿਰਾਸਤ 'ਚ ਵੀ ਨਹੀਂ ਮਿਲੀ ਸੀਗੀ ਇਹ ਚੀਜ਼ ਕਿ ਇਹਦੇ ਦਾਦੇ ਕੋਈ ਜੰਗਾਂ ਲੜਦੇ ਰਹੇ ਹੋਣ, ਕਿ ਇਹਦਾ ਪਿਓ ਕੋਈ ਜੰਗਾਂ ਲੜਦਾ ਰਿਹਾ ਹੋਵੇ, ਤਾਂ ਕਿ ਇਹਨੂੰ ਵਿਰਾਸਤ 'ਚ ਕਈ ਵਾਰ ਚੀਜ਼ ਮਿਲ ਜਾਂਦੀ ਆ, ਜਗੀਰਦਾਰੀਆਂ ਜਾਂ ਰਾਜੇ ਮਹਾਰਾਜੇ ਅੱਗੇ ਮਿਲ ਜਾਂਦੇ ਨੇ। ਤਾਂ ਇੱਕ ਇਹੋ ਜਿਹੀ ਘਟਨਾ ਹੋਈ ਸੀ ਜਿਹਦੇ ਨਾਲ ਇੰਨੀ ਛੋਟੀ ਉਮਰ 'ਚ ਹੀ ਇਹ ਉੱਥੋਂ ਦੇ ਲੋਕਾਂ ਦਾ ਤੇ ਜੱਟਾਂ ਦਾ ਇੱਕ ਵੱਡਾ ਸਿਰਕੱਢ ਲੀਡਰ ਬਣ ਗਿਆ। ਤਾਂ ਇਹ ਮਥੁਰਾ ਦੇ ਇਲਾਕੇ 'ਚ ਹੀ ਇੱਕ ਪਿੰਡ ਸੀਗਾ ਆਊ। ਉਹ ਪਿੰਡ ਦਾ ਜਿਹੜਾ ਫੌਜਦਾਰ ਸੀ, ਮੁਗਲ ਫੌਜਦਾਰ ਸੀ, ਉਹਦਾ ਨਾਮ ਸੀ ਲਾਲ ਬੇਗ। ਉਹ ਬੜਾ ਤੰਗ ਕਰਦਾ ਸੀਗਾ ਇਹ ਇਲਾਕੇ ਦੇ ਲੋਕਾਂ ਨੂੰ, ਕਿਉਂਕਿ ਔਰੰਗਜ਼ੇਬ ਦੀ ਖੁੱਲ੍ਹੀ ਛੋਟ ਇਹਨਾਂ ਨੂੰ ਮਿਲੀ ਹੋਈ ਸੀ ਕਿ ਇਹਨਾਂ ਨੂੰ ਦੱਬ ਕੇ ਰੱਖੋ, ਕਿਉਂਕਿ ਪਹਿਲਾਂ ਵੀ ਬਗਾਵਤ ਦੇ ਸੁਰ ਇਹਨਾਂ ਦੇ ਲੋਕਾਂ ਨੇ ਉਠਾਏ ਸੀ, ਗੋਕਲਾ ਸਿੰਘ ਹੋਣਾਂ ਨੇ ਉਠਾਏ ਸੀ। ਇਸ ਕਰਕੇ ਹੁਣ ਵੀ ਜਦੋਂ ਸੋਲਾਂ ਸੌ ਉਨਾਸੀ 'ਚ ਜਦੋਂ ਜਜੀਆ ਲਾਗੂ ਕੀਤਾ ਗਿਆ ਤਾਂ ਜੱਟਾਂ ਨੇ ਉਹਦਾ ਵਿਰੋਧ ਕੀਤਾ, ਇਹ ਇਲਾਕੇ ਦੇ ਲੋਕਾਂ ਨੇ ਉਹਦਾ ਵਿਰੋਧ ਕੀਤਾ, ਤਾਂ ਸਖਤੀ ਹੋਰ ਤੇਜ਼ ਕਰ ਦਿੱਤੀ। ਤਾਂ ਕਈ ਵਾਰ ਜਦੋਂ ਜ਼ਿਆਦਾ ਪਾਵਰ ਮਿਲ ਜਾਂਦੀ ਸੀ ਨਾ ਇਹ ਮੁਗਲਾਂ ਦੇ ਅਧਿਕਾਰੀਆਂ ਨੂੰ, ਫਿਰ ਇਹ ਉਹਦਾ ਗਲਤ ਇਸਤੇਮਾਲ ਹੋਰ ਤਰੀਕਿਆਂ ਨਾਲ ਵੀ ਕਰਦੇ ਸੀ। ਤਾਂ ਉਹ ਆਊ ਪਿੰਡ ਦਾ ਜਿਹੜਾ ਫੌਜਦਾਰ ਸੀਗਾ, ਜਿਹੜਾ ਲਾਲ ਬੇਗ, ਉੱਥੇ ਇੱਕ ਘਟਨਾ ਹੋਈ ਸੋਲਾਂ ਸੌ ਅੱਸੀ 'ਚ। ਇੱਕ ਪਤੀ ਪਤਨੀ ਸੀਗੇ, ਉਹ ਜਾ ਰਹੇ ਸੀਗੇ, ਉਹ ਖੂਹ ਤੇ ਰੁਕੇ ਇੱਕ। ਉਹ ਖੂਹ ਤੇ ਜਦੋਂ ਪਾਣੀ ਪੀਣ ਲੱਗੇ ਤਾਂ ਉੱਥੇ ਉਹ ਮੁਗਲਾਂ ਦੇ ਸਿਪਾਹੀ ਵੀ ਫਿਰਦੇ ਸੀਗੇ। ਜਿਹੜੀ ਉਹ ਔਰਤ ਸੀਗੀ ਨਾ, ਉਹ ਬੜੀ ਖੂਬਸੂਰਤ ਸੀਗੀ, ਇਹ ਇਤਿਹਾਸਕਾਰ ਲਿਖਦੇ ਨੇ। ਉਹ ਮੁਗਲ ਸਿਪਾਹੀ ਉਹਨੂੰ ਚੱਕ ਕੇ ਲੈ ਜਾਂਦੇ ਨੇ ਉੱਥੋਂ ਤੇ ਉਹ ਲਾਲ ਬੇਗ ਕੋਲ ਲੈ ਜਾਂਦੇ ਨੇ ਤੇ ਲਾਲ ਬੇਗ ਫਿਰ ਉਹਦੀ ਬੇਪੱਤੀ ਕਰਦਾ ਹੈ। ਤੇ ਜਦੋਂ ਇਹ ਇਲਾਕੇ ਦੇ ਜੱਟਾਂ ਨੂੰ ਇਹ ਗੱਲ ਪਤਾ ਲੱਗਦੀ ਹੈ ਤਾਂ ਰਾਜਾ ਰਾਮ ਸਿੰਘ ਦਾ ਫਿਰ ਉੱਥੇ ਖੂਨ ਖੌਲਦਾ ਹੈ ਤੇ ਰਾਜਾ ਰਾਮ ਸਿੰਘ ਇਹ ਕਹਿੰਦਾ ਹੈ ਕਿ ਇਹ ਲਾਲ ਬੇਗ ਨੂੰ ਹੁਣ ਸਜ਼ਾ ਅਸੀਂ ਦੇਵਾਂਗੇ, ਕਿਉਂਕਿ ਉਹ ਲਾਲ ਬੇਗ ਸੀਗਾ ਜਿਹੜਾ ਉਹ ਮੌਜੂਦਾ ਅਫਸਰ ਸੀਗਾ ਮੁਗਲਾਂ ਦਾ ਤੇ ਉਹ ਇੱਕ ਵੱਡੀ ਸਿਕਿਉਰਿਟੀ 'ਚ ਰਹਿੰਦਾ ਸੀਗਾ, ਐਂ ਤਾਂ ਹੈ ਨਹੀਂ ਕਿ ਉਹ ਸੜਕਾਂ ਤੇ ਐਂ ਘੁੰਮਦਾ ਰਹਿੰਦਾ ਸੀ। ਫਿਰ ਇਹਨਾਂ ਨੇ ਇੱਕ ਸਕੀਮ ਬਣਾਈ, ਗੱਡੇ ਜਾ ਰਹੇ ਸੀਗੇ ਉਹਦੀ ਚੌਂਕੀ ਵੱਲ ਨੂੰ, ਗੱਡੇ ਜਾ ਰਹੇ ਸੀਗੇ ਘਾਹ ਨਾਲ ਭਰੇ ਹੋਏ। ਇਹ ਫਿਰ ਰਾਜਾ ਰਾਮ ਸਿੰਘ ਹੋਣੀ ਕੁਛ ਆਪਦੇ ਸਾਥੀਆਂ ਨੂੰ ਲੈ ਕੇ ਉਹ ਘਾਹ ਵਾਲੇ ਗੱਡਿਆਂ 'ਚ ਲੁੱਕ ਕੇ ਫਿਰ ਇਹਦੇ ਤੰਬੂਆਂ 'ਚ ਵੜ ਜਾਂਦੇ ਨੇ। ਜਦੋਂ ਉੱਥੇ ਇਹਦੇ ਇਲਾਕੇ 'ਚ ਇਹਦੇ ਤੰਬੂ ਕੋਲ ਉਹ ਪਹੁੰਚਦੇ ਨੇ, ਇਹਦੀ ਚੌਕੀ 'ਚ ਪਹੁੰਚਦੇ ਨੇ, ਤਾਂ ਉੱਥੋਂ ਫਿਰ ਉਹ ਬਾਹਰ ਨਿਕਲ ਕੇ ਉਹ ਗੱਡਿਆਂ ਨੂੰ, ਘਾਹ ਨੂੰ ਅੱਗ ਲਾ ਦਿੰਦੇ ਨੇ ਪੂਰੇ। ਜਦੋਂ ਲਾਟਾਂ ਉੱਥੇ ਮੱਚਦੀਆਂ ਨੇ ਤਾਂ ਸਾਰੇ ਮੁਗਲ ਫੌਜੀ ਸੀਗੇ ਜਿਹੜੇ ਉਹ ਗੱਡਿਆਂ ਵੱਲ ਨੂੰ ਹੋ ਜਾਂਦੇ ਨੇ ਤੇ ਇਹ ਜਾ ਕੇ ਫਿਰ ਉੱਥੇ ਉਹਦਾ ਸਿਰ ਵੱਢ ਦਿੰਦੇ ਨੇ, ਜਿਹੜਾ ਲਾਲ ਬੇਗ ਸੀਗਾ। ਤਾਂ ਇਹ ਇੱਕ ਵੱਡੀ ਘਟਨਾ ਸੀ ਜਿਸ ਨੇ ਰਾਜਾ ਰਾਮ ਸਿੰਘ ਨੂੰ, ਇੱਕ ਦਸ ਸਾਲ ਦੇ ਨੌਜਵਾਨ ਨੂੰ ਇੱਕ ਵੱਡਾ ਲੀਡਰ ਬਣਾ ਦਿੱਤਾ। ਲੋਕਾਂ ਨੇ ਇਹਨੂੰ ਆਪਣਾ ਆਗੂ ਮੰਨ ਲਿਆ, ਕਿਉਂਕਿ ਇੱਕ ਜ਼ਾਲਮ ਮੁਗਲਾਂ ਦੇ ਫੌਜਦਾਰ ਨੂੰ, ਜੋ ਔਰਤਾਂ ਦੀ ਬੇਪੱਤੀ ਕਰਦਾ ਸੀ, ਉਹਨੂੰ ਮਾਰਨ ਵਾਲੇ ਦਸ ਸਾਲ ਦੇ ਨੌਜਵਾਨ ਨੂੰ ਆਪਣਾ ਸਭ ਨੇ ਆਗੂ ਬਣਾ ਲਿਆ। ਉਸ ਤੋਂ ਬਾਅਦ ਫਿਰ ਇਹਨਾਂ ਨੇ ਉਹ ਇਲਾਕੇ ਤੇ ਆਪਣਾ ਅਧਿਕਾਰ ਜਮਾਉਣਾ ਸ਼ੁਰੂ ਕਰ ਦਿੱਤਾ। ਫਿਰ ਇਹਨਾਂ ਨੇ ਹੋਰ ਲੋਕ ਆਪਣੇ ਨਾਲ ਜੋੜੇ, ਹੋਰ ਜੱਟਾਂ ਨੂੰ ਆਪਣੇ ਨਾਲ ਜੋੜਿਆ ਤੇ ਹੋਰ ਕਈ ਬਰਾਦਰੀਆਂ ਨੂੰ ਵੀ ਆਪਣੇ ਨਾਲ ਜੋੜਿਆ। ਸਭ ਨੂੰ ਕਿਹਾ ਕਿ ਆਪਾਂ ਗੁਲਾਮ ਨਹੀਂ ਹੈਗੇ, ਔਰੰਗਜ਼ੇਬ ਨੂੰ ਆਪਾਂ ਟੈਕਸ ਨਹੀਂ ਦੇਣਾ, ਤੁਸੀਂ ਆਜ਼ਾਦੀ ਨਾਲ ਜਿਉਵੋ। ਉਹ ਜਿਹੜਾ ਤੁਸੀਂ ਟੈਕਸ ਦੇ ਰਹੇ ਹੋ ਥੋੜੇ ਟਾਈਮ ਲਈ ਸਾਨੂੰ ਦਿਓ, ਅਸੀਂ ਤੁਹਾਨੂੰ ਹਥਿਆਰ ਲੈ ਕੇ ਦੇਵਾਂਗੇ। ਫਿਰ ਲੋਕਾਂ ਨੇ, ਕੁਝ ਲੋਕ ਇਹਨਾਂ ਦੇ ਨਾਲ ਜੁੜਦੇ ਗਏ ਜੁੜਦੇ ਗਏ, ਤਾਂ ਉਹ ਜਿਹੜਾ ਟੈਕਸ ਮੁਗਲਾਂ ਨੂੰ ਜਾਂਦਾ ਸੀਗਾ, ਉਹ ਟੈਕਸ ਇਹਨਾਂ ਨੇ ਆਪਸ 'ਚ ਇਕੱਠਾ ਕਰਨਾ ਸ਼ੁਰੂ ਕਰ ਦਿੱਤਾ। ਇਹਨਾਂ ਨੇ ਹਥਿਆਰ ਲੈਣੇ ਸ਼ੁਰੂ ਕਰ ਦਿੱਤੇ। ਹੁਣ ਇਹ ਚੀਜ਼ ਦੇਖੋ ਤੁਸੀਂ, ਪਹਿਲਾਂ ਵੀ ਜਦੋਂ ਬਗਾਵਤ ਉੱਠੀ ਸੀ, ਗੋਕਲਾ ਸਿੰਘ ਨੇ ਜਦੋਂ ਔਰੰਗਜ਼ੇਬ ਦੇ ਖਿਲਾਫ ਬਗਾਵਤ ਉਠਾਈ ਸੀ, ਤਾਂ ਉਸ ਸਮੇਂ ਉਹ ਅਨਟ੍ਰੇਨਡ ਫੌਜ ਸੀ, ਉਹਦੇ ਨਾਲ ਕੋਈ ਜ਼ਿਆਦਾ ਵੱਡੇ ਹਥਿਆਰ ਨਹੀਂ ਸੀਗੇ, ਤਾਂ ਇਹਨੂੰ ਆਪਦੇ ਇਤਿਹਾਸ ਦਾ ਵੀ ਪਤਾ ਸੀਗਾ। ਤਾਂ ਇੱਥੇ ਫਿਰ ਰਾਜਾ ਰਾਮ ਸਿੰਘ ਨੇ ਇੱਕ ਵੱਡੀ ਫੌਜ ਜਟਾਉਣੀ ਸ਼ੁਰੂ ਕਰ ਦਿੱਤੀ, ਫੌਜ ਬਣਾਉਣੀ ਸ਼ੁਰੂ ਕਰ ਦਿੱਤੀ, ਹਥਿਆਰ ਜੋੜਨੇ ਇਹਨਾਂ ਨੇ ਸ਼ੁਰੂ ਕਰ ਦਿੱਤੇ, ਉਹ ਪੈਸੇ ਨੂੰ ਯੂਟਿਲਾਈਜ਼ ਕਰਨਾ ਸ਼ੁਰੂ ਕੀਤਾ ਜੋ ਮੁਗਲਾਂ ਕੋਲ ਟੈਕਸ ਦੇ ਰੂਪ 'ਚ ਜਾਣਾ ਸੀਗਾ। ਇਤਿਹਾਸਕਾਰ ਇਹ ਵੀ ਲਿਖਦੇ ਨੇ ਕਿ ਇਹਨਾਂ ਨੇ ਜੰਗਲਾਂ ਦੇ ਵਿੱਚ ਛੋਟੀਆਂ-ਛੋਟੀਆਂ ਗੜੀਆਂ ਬਣਾਈਆਂ। ਜਿਵੇਂ ਵੱਡੇ ਕਿਲਿਆਂ ਨੂੰ ਗੜ੍ਹ ਕਹਿ ਦਿੱਤਾ ਜਾਂਦਾ, ਜਿਹੜੇ ਛੋਟੇ ਕਿਲੇ ਹੁੰਦੇ ਨੇ, ਛੋਟੇ-ਛੋਟੇ ਇਹਨਾਂ ਨੇ ਕਿਲੇ ਗੜੀਆਂ ਦੇ ਰੂਪ 'ਚ ਬਣਾਏ, ਔਰ ਉਹ ਇਸ ਤਰੀਕੇ ਨਾਲ ਬਣਾਈ ਸੀ ਕਿ ਜੇ ਮੁਗਲ ਸਾਡੇ ਤੇ ਚੜ੍ਹ ਕੇ ਵੀ ਆਉਣਗੇ ਨਾ ਤੇ ਸਾਡਾ ਨੁਕਸਾਨ ਘੱਟ ਹੋਵੇ। ਉਦੋਂ ਜਿਹੜੀਆਂ ਇਹਨਾਂ ਨੇ ਗੜੀਆਂ ਬਣਾਈਆਂ ਸੀ, ਅੰਦਰੋਂ ਉਹ ਇੱਟਾਂ ਦੀਆਂ ਸੀਗੀਆਂ, ਬਾਹਰ ਮੋਟੀਆਂ-ਮੋਟੀਆਂ ਪਰਤਾਂ ਇਹਨਾਂ ਨੇ, ਕਹਿੰਦੇ ਨੇ ਕਿ ਗਾਰੇ ਦੀਆਂ, ਗਿੱਲਾ ਗਾਰਾ ਵਗੈਰਾ, ਉਹਦੀਆਂ ਮੋਟੀਆਂ-ਮੋਟੀਆਂ ਪਰਤਾਂ ਬਾਹਰ ਚੜਾਈਆਂ, ਫੇਰ ਇੱਟਾਂ ਲਾਤੀਆਂ। ਯਾਨੀ ਕਿ ਬਹੁਤ ਇਹਨਾਂ ਨੇ ਇਸ ਤਰੀਕੇ ਦੇ ਕਿਲੇ ਬਣਾਏ ਸੀ। ਇਤਿਹਾਸਕਾਰ ਇਹ ਲਿਖਦੇ ਨੇ ਕਿ ਜਦੋਂ ਬਾਅਦ ਚੋਂ ਜੰਗਾਂ ਵੀ ਹੋਈਆਂ ਨੇ ਨਾ, ਜਦੋਂ ਮੁਗਲ ਇਹਨਾਂ ਨਾਲ ਤੋਪ ਤੇ ਹਮਲਾ ਕਰਦੇ ਸੀਗੇ, ਤਾਂ ਜਦੋਂ ਤੋਪ ਦਾ ਗੋਲਾ ਵੱਜਦਾ ਸੀਗਾ ਇਹਨਾਂ ਦੇ ਕਿਲਿਆਂ ਦੀਆਂ ਕੰਧਾਂ 'ਚ, ਇਹਨਾਂ ਦੀਆਂ ਗੜੀਆਂ ਦੇ ਕੰਧਾਂ 'ਚ, ਜਿਹੜਾ ਉਹ ਗਾਰਾ ਸੀਗਾ ਉਹ ਗਾਰੇ 'ਚ ਫਸ ਜਾਂਦੇ ਸੀਗੇ ਗੋਲੇ। ਇਹ ਇੰਨੇ ਦਿਮਾਗ ਨਾਲ ਇਹਨਾਂ ਨੇ ਆਪਦੀ ਯੁੱਧਬੰਦੀ ਕਰਨੀ ਸ਼ੁਰੂ ਕੀਤੀ। ਉਦੋਂ ਇਹਨਾਂ ਦੀ ਤਾਕਤ ਇਤਿਹਾਸਕਾਰ ਲਿਖਦੇ ਨੇ ਕਿ ਇੰਨੀ ਜ਼ਿਆਦਾ ਵੱਧ ਗਈ ਸੀ ਕਿ ਇਹਨਾਂ ਦੇ ਇਲਾਕਿਆਂ 'ਚ ਮੁਗਲ ਆਉਣ ਤੋਂ ਵੀ ਡਰਨ ਲੱਗ ਗਏ ਸੀਗੇ। ਔਰ ਉਦੋਂ ਦਿੱਲੀ ਦੀ ਹਾਲਤ, ਜੋ ਤਖਤ ਦੀ ਹਾਲਤ ਸੀਗੀ, ਉਹ ਵੀ ਜ਼ਿਆਦਾ ਵਧੀਆ ਹਾਲਾਤਾਂ 'ਚ ਨਹੀਂ ਸੀ, ਕਿਉਂਕਿ ਔਰੰਗ, ਇਹ ਸਮਾਂ ਦੇਖੋ ਕਿਹੜਾ ਹੈ, ਇਹ ਸਮਾਂ ਹੈਗਾ ਸੋਲਾਂ ਸੌ ਪਚਾਸੀ, ਛਿਆਸੀ, ਸਤਾਸੀ ਦੇ ਨੇੜੇ ਦਾ ਇਹ ਸਮਾਂ ਹੈਗਾ, ਔਰ ਇਸ ਸਮੇਂ ਔਰੰਗਜ਼ੇਬ ਦਿੱਲੀ 'ਚ ਮੌਜੂਦ ਹੀ ਨਹੀਂ ਸੀਗਾ। ਦਿੱਲੀ ਇੱਕ ਤਰੀਕੇ ਨਾਲ ਲਾਵਾਰਿਸ ਹੋਈ ਪਈ ਸੀ, ਮੁਗਲਾਂ ਦੀ ਰਾਜਧਾਨੀ ਜਿੱਥੋਂ ਸਾਰਾ ਦੇਸ਼ ਉਹ ਚਲਾਉਂਦੇ ਨੇ। ਔਰੰਗਜ਼ੇਬ ਸੋਲਾਂ ਸੌ ਬਿਆਸੀ 'ਚ ਹੀ ਦੱਖਣ ਵੱਲ ਨੂੰ ਚਲਿਆ ਸੀ ਗਿਆ ਸੀਗਾ। ਪੂਰੀ ਵੱਡੀ ਫੌਜ ਤੇ ਵੱਡੇ ਵੱਡੇ ਮੰਤਰੀ ਆਪਦੇ ਉਹ ਨਾਲ ਲੈ ਗਿਆ ਸੀ, ਕਿਉਂਕਿ ਮਰਾਠਿਆਂ ਦੇ ਵਿਰੁੱਧ ਉਹ ਜੰਗ ਲੜ ਰਿਹਾ ਸੀਗਾ, ਛਤਰਪਤੀ ਸ਼ਿਵਾਜੀ। ਇੱਥੇ ਫਿਰ ਇਤਿਹਾਸਕਾਰ ਲਿਖਦੇ ਨੇ ਕਿ ਇਹ ਇਲਾਕਿਆਂ ਦੇ ਜੱਟ ਫਿਰ ਬਹੁਤ ਜ਼ਿਆਦਾ ਤਾਕਤਵਰ ਹੋ ਗਏ ਤੇ ਸਾਰੇ ਇਲਾਕੇ ਇਹਨਾਂ ਨੇ ਆਪਦੇ ਅੰਡਰ ਕਰ ਲਏ। ਪਰ ਜਦੋਂ ਇਹਨਾਂ ਦੀਆਂ ਵੱਡੀਆਂ ਵੱਡੀਆਂ ਅਚੀਵਮੈਂਟਸ ਦੀ ਖਬਰ ਦੱਖਣ 'ਚ ਬੈਠੇ ਔਰੰਗਜ਼ੇਬ ਨੂੰ ਪਤਾ ਚੱਲੀ, ਤਾਂ ਉੱਥੋਂ ਫਿਰ ਔਰੰਗਜ਼ੇਬ ਨੇ ਆਪਦੇ ਚਾਚੇ ਜ਼ਫਰ ਜੰਗ ਨੂੰ ਭੇਜਿਆ ਕਿ ਇਹਨਾਂ ਨੂੰ ਖਤਮ ਕਰ।
ਇਹਨਾਂ ਦਾ ਨਾਮੋ ਨਿਸ਼ਾਨ ਮੈਨੂੰ ਦਿਖਣਾ ਨਹੀਂ ਚਾਹੀਦਾ। ਔਰੰਗਜ਼ੇਬ ਦਾ ਚਾਚਾ ਇੱਕ ਵੱਡੀ ਫੌਜ ਲੈ ਕੇ ਆਉਂਦਾ ਹੈ ਇਹਨਾਂ ਦੇ ਇਲਾਕੇ 'ਚ, ਮਥੁਰਾ ਦੇ ਇਲਾਕੇ 'ਚ, ਪਰ ਜੱਟ ਜਿਹੜੇ ਸੀਗੇ ਉਹਨਾਂ ਨੇ ਔਰੰਗਜ਼ੇਬ ਦੇ ਚਾਚੇ ਨੂੰ ਵੀ ਹਰਾ ਦਿੱਤਾ। ਔਰੰਗਜ਼ੇਬ ਦਾ ਚਾਚਾ ਜਦੋਂ ਜ਼ਫਰ ਜੰਗ ਜੱਟਾਂ ਤੋਂ ਹਾਰ ਗਿਆ ਤਾਂ ਔਰੰਗਜ਼ੇਬ ਨੇ ਫਿਰ ਆਪਦੇ ਪੁੱਤਰ ਸ਼ਾਹ ਆਜ਼ਮ ਨੂੰ ਵੀ ਭੇਜਿਆ, ਉਹ ਵੀ ਜੱਟਾਂ ਨੂੰ ਜਿੱਤ ਨਹੀਂ ਸਕਿਆ। ਉਸ ਤੋਂ ਬਾਅਦ ਫਿਰ ਹੋਰ ਵੀ ਫੌਜਦਾਰ ਬਦਲਦੇ ਗਏ, ਸੂਬੇਦਾਰ ਬਦਲਦੇ ਗਏ ਜੱਟਾਂ ਨੂੰ ਜੋ ਖਤਮ ਕਰਨ ਆਏ ਸੀਗੇ, ਕਿਉਂਕਿ ਕੋਈ ਇੱਕ ਸਟੇਬਲ ਬੰਦਾ ਨਹੀਂ ਸੀਗਾ ਜੋ ਇਹਨਾਂ ਨਾਲ ਲੜਨ ਲਈ ਤਿਆਰ ਸੀਗਾ। ਇਸ ਕਰਕੇ ਉਹ ਸਮੇਂ 'ਚ ਮੁਗਲਾਂ 'ਚ ਆਪਸ 'ਚ ਵੀ ਖਿੱਚੋਤਾਣੀ ਪੈਦਾ ਹੋ ਗਈ, ਆਪਸ 'ਚ ਵੀ ਉਹ ਇੱਕ ਦੂਜੇ ਦੇ ਵਿਰੋਧੀ ਹੋ ਗਏ ਜਾਂ ਇੰਟਰਨਲ ਪੋਲਿਟਿਕਸ ਸ਼ੁਰੂ ਹੋ ਗਈ। ਉਹਦਾ ਫਾਇਦਾ ਫਿਰ ਇਹ ਰਾਜਾ ਰਾਮ ਸਿੰਘ ਹੋਣਾਂ ਨੂੰ ਤੇ ਇਹ ਇਲਾਕੇ ਦੇ ਜੱਟਾਂ ਨੂੰ ਹੋਇਆ, ਜਿਨ੍ਹਾਂ ਨੇ ਇਹਨਾਂ ਨੂੰ ਹੋਰ ਵੀ ਜ਼ਿਆਦਾ ਸਟਰੋਂਗ ਕਰ ਦਿੱਤਾ। ਫਿਰ ਇਹਨਾਂ ਤੇ ਇੱਕ ਵੱਡਾ ਐਕਸ਼ਨ ਲੈਣ ਦੇ ਲਈ ਔਰੰਗਜ਼ੇਬ ਨੇ ਇੱਕ ਵੱਡਾ ਹੁਕਮ ਜਾਰੀ ਕੀਤਾ ਕਿ ਇਹਨਾਂ ਦੇ ਮੰਦਰ ਢਾਹੋ। ਔਰੰਗਜ਼ੇਬ ਨੇ ਫਿਰ ਇੱਥੇ ਇਹਨਾਂ ਦਾ ਮਨੋਬਲ ਸਿੱਟਣ ਲਈ ਬਹੁਤ ਇਹਨਾਂ ਦੇ ਪੁਰਾਣੇ ਮੰਦਰ ਜਿਹੜੇ ਜਿਨ੍ਹਾਂ ਦੀ ਬਹੁਤ ਜ਼ਿਆਦਾ ਇੰਪੋਰਟੈਂਸ ਸੀਗੀ ਇਤਿਹਾਸ 'ਚ, ਹਜ਼ਾਰਾਂ ਸਾਲ ਪੁਰਾਣੇ ਕਈ ਮੰਦਰ ਢਾਹ ਦਿੱਤੇ, ਜਿਹਦਾ ਇੰਨਾ ਕੁ ਜ਼ਿਆਦਾ ਰੋਸ ਇਹਨਾਂ ਦੇ ਮਨਾਂ 'ਚ ਪੈਦਾ ਹੋ ਗਿਆ। ਔਰ ਮੰਦਰ ਢਾਉਣ ਦੇ ਨਾਲ ਨਾਲ ਇਹਨਾਂ ਦੀਆਂ ਔਰਤਾਂ ਨੂੰ ਵੀ ਚੱਕਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੀ ਬੇਪੱਤੀ ਕਰਨੀ ਸ਼ੁਰੂ ਕਰ ਦਿੱਤੀ। ਉਦੋਂ ਇੰਨਾ ਕੁ ਜ਼ਿਆਦਾ ਰੋਸ਼ ਇਹਨਾਂ 'ਚ ਵੱਧ ਗਿਆ ਤੇ ਸੋਲਾਂ ਸੌ ਅਠਾਸੀ 'ਚ ਫਿਰ ਇਹਨਾਂ ਨੇ ਇੱਕ ਇਹੋ ਜਿਹੀ ਘਟਨਾ ਨੂੰ ਅੰਜਾਮ ਦਿੱਤਾ ਜੋ ਇਤਿਹਾਸ 'ਚ ਮੁਗਲਾਂ ਦੇ ਨਾਲ ਕਦੇ ਨਹੀਂ ਹੋਈ ਸੀਗੀ ਇਸ ਤੋਂ ਪਹਿਲਾਂ। ਸੋਲਾਂ ਸੌ ਅਠਾਸੀ 'ਚ ਇਹਨਾਂ ਨੇ ਕੀ ਕੀਤਾ ਕਿ ਸਿਕੰਦਰਾ 'ਚ ਗਏ। ਸਿਕੰਦਰਾ 'ਚ ਅਕਬਰ ਦਾ ਮਕਬਰਾ ਸੀਗਾ। ਉੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਜੱਟਾਂ ਨੇ ਉਹ ਅਕਬਰ ਦਾ ਮਕਬਰਾ ਆਪਦੇ ਕਬਜ਼ੇ 'ਚ ਲੈ ਲਿਆ। ਉੱਥੇ ਇਤਿਹਾਸਕਾਰ ਇਹ ਲਿਖਦੇ ਨੇ ਕਿ ਕਿਉਂਕਿ ਮਕਬਰਾ ਇੱਕ ਬਾਦਸ਼ਾਹ ਦਾ ਮਕਬਰਾ ਸੀਗਾ ਤਾਂ ਉਹ ਬੜੇ ਪੈਸੇ ਲਾ ਕੇ ਬਣਾਇਆ ਗਿਆ ਸੀ। ਉਹਦੇ ਕਹਿ ਲਓ ਕਿ ਬਹੁਤ ਮਹਿੰਗੇ ਗੇਟ ਲਾਏ ਸੀਗੇ ਇਹਨਾਂ ਨੇ, ਸਾਰੇ ਗੇਟ ਵਗੈਰਾ ਤੋੜ ਤੇ ਅੰਦਰ ਜਦੋਂ ਇਹ ਮਕਬਰੇ ਦੇ ਅੰਦਰ ਗਏ ਤਾਂ ਜਿਹੜਾ ਕੰਧਾਂ ਤੇ ਸੋਨੇ ਚਾਂਦੀ ਦਾ ਵਰਕ ਕੀਤਾ ਹੋਇਆ ਸੀ, ਕੰਮ ਕੀਤਾ ਹੋਇਆ ਸੀ, ਉਹ ਸਾਰਾ ਇਹਨਾਂ ਨੇ ਉਖਾੜ ਦਿੱਤਾ। ਮਹਿੰਗੇ ਮਹਿੰਗੇ ਨਗ ਲੱਗੇ ਹੋਏ ਸੀ, ਉਹ ਸਾਰੇ ਇਹਨਾਂ ਨੇ ਪੱਟ ਲਏ। ਉਸ ਤੋਂ ਬਾਅਦ ਜਿਹੜੀ ਅਕਬਰ ਦੀ ਕਬਰ ਸੀਗੀ, ਇਤਿਹਾਸਕਾਰ ਇਹ ਲਿਖਦੇ ਨੇ ਕਿ ਅਕਬਰ ਦੀ ਕਬਰ ਨੂੰ ਇਹਨਾਂ ਨੇ ਪੱਟਿਆ ਤੇ ਅਕਬਰ ਦਾ ਕੰਕਾਲ ਕੱਢ ਕੇ ਇਹਨਾਂ ਨੇ ਗੁੱਸੇ 'ਚ ਆਏ ਹੋਇਆਂ ਨੇ ਬਦਲਾ ਲੈਣ ਲਈ ਔਰੰਗਜ਼ੇਬ ਤੋਂ ਅਕਬਰ ਦੇ ਕੰਕਾਲ ਨੂੰ ਅੱਗ ਲਾ ਦਿੱਤੀ। ਇਹਨਾਂ ਦੇ ਅੰਦਰ ਇੰਨਾ ਕੁ ਜ਼ਿਆਦਾ ਗੁੱਸਾ ਸੀਗਾ, ਇਸ ਕਰਕੇ ਇਹਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ। ਅੱਜ ਤੋਂ ਪਹਿਲਾਂ ਇਤਿਹਾਸ 'ਚ ਮੁਗਲਾਂ ਨਾਲ ਇਹ ਘਟਨਾ ਕਦੇ ਵੀ ਨਹੀਂ ਹੋਈ ਸੀਗੀ ਔਰ ਇੱਕ ਮੁਸਲਿਮ ਵਾਸਤੇ ਇਹ ਸਭ ਤੋਂ ਵੱਡੀ ਦੋਜ਼ਖ ਦੀ ਅੱਗ ਮੰਨਿਆ ਜਾਂਦਾ ਹੈ, ਕਿਉਂਕਿ ਜਿਹੜੇ ਇਸਲਾਮ ਧਰਮ ਦੇ ਲੋਕ ਹੁੰਦੇ ਨੇ ਉਹਨਾਂ ਨੂੰ ਦਫਨਾਇਆ ਜਾਂਦਾ ਹੈ, ਉਹ ਅੱਗ ਨੂੰ ਦੋਜ਼ਖ ਦੀ ਅੱਗ ਮੰਨਦੇ ਨੇ। ਜਦੋਂ ਅਕਬਰ ਦੇ ਕੰਕਾਲ ਕੱਢ ਕੇ ਇਹਨਾਂ ਨੇ ਅੱਗ ਲਾਈ, ਉਹ ਵੀ ਇੱਕ ਬਾਦਸ਼ਾਹ ਦੇ ਕੰਕਾਲ ਨੂੰ, ਤਾਂ ਔਰੰਗਜ਼ੇਬ ਦਾ ਜਿਹੜਾ ਗੁੱਸਾ ਸੀਗਾ ਉਹ ਫਿਰ ਉਹ ਸੱਤਵੇਂ ਅਸਮਾਨ ਤੇ ਚਲਿਆ ਗਿਆ, ਕਿਉਂਕਿ ਸ਼ੁਰੂਆਤ ਸੀ ਜਿਹੜੀ ਉਹ ਔਰੰਗਜ਼ੇਬ ਨੇ ਕੀਤੀ ਸੀ। ਉਹ ਇਹਨਾਂ ਦੇ ਜਿਹੜੇ ਧਾਰਮਿਕ ਸਥਾਨ ਸੀ ਉਹਨਾਂ ਨੂੰ ਢਾਹਿਆ ਔਰ ਕਈ ਮੰਦਰ ਉਹਨੇ ਢਾਹੇ, ਜੇ ਇਤਿਹਾਸ 'ਚ ਜ਼ਿਕਰ ਮਿਲਦਾ ਹੈ ਉਹਨੇ ਭਾਰਤ ਦੇ ਵੱਖ-ਵੱਖ ਇਲਾਕਿਆਂ 'ਚ ਕਿੰਨੇ ਹੀ ਮੰਦਰ ਉਹਨੇ ਢਾਏ ਨੇ। ਤਾਂ ਫਿਰ ਇਹਨਾਂ ਦਾ ਜਿਹੜਾ ਇਹ ਰਿਐਕਸ਼ਨ ਸੀਗਾ, ਇਹ ਐਕਸ਼ਨ ਦਾ ਰਿਐਕਸ਼ਨ ਸੀਗਾ। ਇਹ ਅਕਬਰ ਦੇ ਕੰਕਾਲ ਨੂੰ ਅੱਗ ਲਾਉਣ ਦੀ ਜੋ ਘਟਨਾ ਹੈ, ਇਹ ਇੱਕ ਤਰੀਕੇ ਨਾਲ ਔਰੰਗਜ਼ੇਬ ਦਾ ਨੱਕ ਵੱਢਣ ਵਾਲੀ ਗੱਲ ਸੀ। ਔਰੰਗਜ਼ੇਬ ਇਸ ਤੋਂ ਤਿਲਮਿਲਾ ਉੱਠਿਆ ਤੇ ਔਰੰਗਜ਼ੇਬ ਨੇ ਆਪਦੀ ਬਹੁਤ ਵੱਡੀ ਫੌਜ ਭੇਜ ਕੇ ਫਿਰ ਇਹਨਾਂ ਨੂੰ ਘੇਰਾ ਪਾਇਆ ਤੇ ਇੱਕ ਬੜੀ ਤਕੜੀ ਜੰਗ ਤੋਂ ਬਾਅਦ ਰਾਜਾ ਰਾਮ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਤਿਹਾਸ 'ਚ ਇਹ ਲਿਖਿਆ ਮਿਲਦਾ ਹੈ ਕਿ ਰਾਜਾ ਰਾਮ ਸਿੰਘ ਦਾ ਸਿਰ ਵੱਢ ਕੇ ਔਰੰਗਜ਼ੇਬ ਦੇ ਸਾਹਮਣੇ ਪੇਸ਼ ਕੀਤਾ ਗਿਆ ਸੀਗਾ। ਇਸ ਤਰੀਕੇ ਨਾਲ ਫਿਰ ਇਹ ਬਹਾਦਰ ਯੋਧੇ ਦਾ ਅੰਤ ਹੋਇਆ। ਪਰ ਇਸ ਤੋਂ ਬਾਅਦ ਰਾਜਾ ਰਾਮ ਸਿੰਘ ਦਾ ਭਤੀਜਾ ਸੀਗਾ ਚੂੜਾਮਨ, ਉਹ ਫਿਰ ਇਹਨਾਂ ਦਾ ਇੱਕ ਵੱਡਾ ਲੀਡਰ ਬਣਿਆ। ਹਾਲਾਂਕਿ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ ਤਾਂ ਜਿਹੜਾ ਚੂੜਾਮਨ ਸੀਗਾ ਉਹ ਮੁਗਲਾਂ ਦੇ ਨਾਲ ਵੀ ਰਲ ਗਿਆ ਸੀਗਾ ਤੇ ਉਹ ਬਾਬਾ ਬੰਦਾ ਸਿੰਘ ਬਹਾਦਰ ਜੀ ਦੇ ਅਗੇਂਸਟ ਵੀ ਲੜਦਾ ਰਿਹਾ ਹੈ। ਉਸ ਤੋਂ ਬਾਅਦ ਸਤਾਰਾਂ ਸੌ ਸੱਤ ਚ ਔਰੰਗਜ਼ੇਬ ਦੀ ਦੱਖਣ ਦੀ ਧਰਤੀ ਤੇ ਹੀ ਮੌਤ ਹੋ ਜਾਂਦੀ ਆ ਤੇ ਇਤਿਹਾਸ 'ਚ ਸਾਨੂੰ ਇਹ ਲਿਖਿਆ ਮਿਲਦਾ ਹੈ ਕਿ ਔਰੰਗਜ਼ੇਬ ਦੀ ਮੌਤ ਵਾਲੇ ਦਿਨ ਹੀ ਜੱਟਾਂ ਦੇ ਘਰ ਇੱਕ ਹੋਰ ਯੋਧੇ ਦਾ ਜਨਮ ਹੁੰਦਾ ਹੈ, ਉਹਦਾ ਨਾਮ ਆਉਂਦਾ ਹੈ ਰਾਜਾ ਸੂਰਜਮਲ। ਰਾਜਾ ਸੂਰਜਮਲ ਨੂੰ ਇਤਿਹਾਸ 'ਚ ਜਦੋਂ ਆਪਾਂ ਪੜ੍ਹਦੇ ਹਾਂ ਤਾਂ ਭਰਤਪੁਰ ਰਿਆਸਤ ਕਾਇਮ ਕਰਨ ਵਾਲਾ ਰਾਜਾ ਸੂਰਜਮਲ ਸੀ। ਔਰ ਜੱਟਾਂ ਦਾ ਜਦੋਂ ਇਤਿਹਾਸ ਪੜ੍ਹਿਆ ਜਾਂਦਾ ਜਾਂ ਜਾਟਾਂ ਦਾ ਜਦੋਂ ਇਤਿਹਾਸ ਪੜ੍ਹਿਆ ਜਾਂਦਾ ਹੈ ਤਾਂ ਰਾਜਾ ਸੂਰਜਮਲ ਦਾ ਇੱਕ ਬਹੁਤ ਵੱਡਾ ਨਾਮ ਆਉਂਦਾ ਹੈ ਇਤਿਹਾਸ 'ਚ। ਤਾਂ ਇਹ ਸੀ ਉਹ ਬਹਾਦਰ ਯੋਧਿਆਂ ਦੇ ਇਤਿਹਾਸ ਦੀ ਕਹਾਣੀ ਜਿਨ੍ਹਾਂ ਨੇ ਔਰੰਗਜ਼ੇਬ ਦੇ ਜ਼ੁਲਮਾਂ ਦੇ ਖਿਲਾਫ ਆਵਾਜ਼ ਉਠਾਈ ਤੇ ਇੱਕ ਵੱਡਾ ਇਤਿਹਾਸ ਰਚਿਆ। ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਇਹ ਇਤਿਹਾਸ ਕਿਵੇਂ ਲੱਗਿਆ, ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋਰ ਕਿਹੜੇ ਯੋਧੇ ਦੀ ਤੁਸੀਂ ਗਾਥਾ ਸੁਣਨਾ ਚਾਹੁੰਦੇ ਹੋ, ਸਾਨੂੰ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਇਤਿਹਾਸ ਨਾਲ ਜੁੜੀਆਂ ਹੋਰ ਵੀਡੀਓਜ਼ ਦੇਖਣ ਲਈ ਔਰ ਸਪੈਸ਼ਲੀ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਤੁਸੀਂ ਪੰਜਾਬ ਸਿਆਂ ਦੇ ਫੇਸਬੁੱਕ ਪੇਜ, ਪੰਜਾਬ ਸਿਆਂ ਦੇ YouTube channel ਤੇ ਪੰਜਾਬ ਸਿਆਂ ਦੇ Instagram account ਨੂੰ ਲਾਈਕ, ਸਬਸਕ੍ਰਾਈਬ ਤੇ ਫੋਲੋ ਕਰ ਸਕਦੇ ਹੋ। ਕਿਹੜੇ ਪਿੰਡ ਸ਼ਹਿਰ 'ਚ ਬੈਠ ਕੇ ਇਹ ਵੀਡੀਓ ਦੇਖ ਰਹੇ ਹੋ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇਤਿਹਾਸ ਦੱਸਦੇ ਹਾਂ, ਕੋਈ ਵੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਉਹਦੇ ਲਈ ਅਸੀਂ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।